ਭਾਈ ਸਾਹਿਬ ਦੱਸਦੇ ਨੇ, ਕਹਿੰਦੇ ਉਹ ਪਰਿਪੂਰਨ ਪਰਮਾਤਮਾ ਅਨੂਪ ਰੂਪ, ਉਹਦਾ ਰੂਪ ਜਿਹੜਾ ਹੈ ਉਪਮਾ ਤੋਂ ਰਹਿਤ ਏ, ਉਪਮਾ ਕਹੀ ਨਹੀਂ ਜਾ ਸਕਦੀ, ਉਪਮਾ ਕੀਤੀ ਨਹੀਂ ਜਾ ਸਕਦੀ। ਉਸ ਮਾਲਕ ਦਾ ਦੀਦਾਰ ਕਿਸ ਤਰ੍ਹਾਂ ਦਾ ਹੈ, ਕਿੰਨੀਆਂ ਕੁ ਬਰਕਤਾਂ ਵਾਲਾ ਹੈ, ਕਿੰਨੀਆਂ ਕੁ ਰਹਿਮਤਾਂ ਵਾਲਾ ਹੈ। ਕਹਿੰਦੇ ਅਨਕ ਰੂਪ, ਜਿਹੜੇ ਸੰਸਾਰ ਦੇ ਅਨੇਕਾਂ ਰੂਪ ਨੇ, ਅਨੇਕਾਂ ਰੰਗ ਨੇ, ਉਹ ਸਾਰੇ ਦੇ ਸਾਰੇ ਕਹਿੰਦੇ ਸਮਸਰ ਨਾਹੀ, ਪਰਮਾਤਮਾ ਦੇ ਰੂਪ ਦੇ, ਪਰਮਾਤਮਾ ਦੇ ਝਲਕਾਰੇ ਦੇ, ਪਰਮਾਤਮਾ ਦੇ ਦੀਦਾਰੇ ਦੇ ਇਹ ਤੁੱਲ ਨਹੀਂ ਹੋ ਸਕਦੇ, ਬਰਾਬਰ ਨਹੀਂ ਹੋ ਸਕਦੇ। ਬਾਹਰ ਦੇ ਰੂਪ ਜਿੰਨੇ ਮਰਜ਼ੀ ਦੇਖ ਲਈਏ, ਔਰ ਜਿੰਨਾ ਰੂਪ ਬਾਹਰ ਮੁਖੀ ਦਿਖਾਈ ਦਿੰਦਾ ਹੈ, ਉਪਮਾ ਤੋਂ ਰਹਿਤ ਪਰਿਪੂਰਨ ਪਰਮਾਤਮਾ ਹੈ ਜੋ ਬਾਹਰਲੇ ਰੂਪ ਦੀ ਸੰਸਾਰ ਦੀ ਉਪਮਾ ਕਹੀ ਜਾ ਸਕਦੀ, ਉਹਦਾ ਆਦਿ ਅੰਤ ਹੋ ਸਕਦਾ ਹੈ। ਪਰਿਪੂਰਨ ਪਰਮਾਤਮਾ ਅਨੂਪ ਹੈ, ਉਹ ਉਪਮਾ ਤੋਂ ਰਹਿਤ ਹੈ। ਦਸਮ ਪਾਤਸ਼ਾਹ ਮਹਾਰਾਜ ਵੀ ਕਹਿੰਦੇ ਰੂਪ ਹੈ ਅਨੂਪ ਹੈ। ਮਹਾਰਾਜ ਤੇਰਾ ਐਸਾ ਰੂਪ, ਤੂੰ ਰੂਪ ਰੰਗ ਤੋਂ ਹੀ ਰਹਿਤ ਹੈ, ਤੇ ਮਹਾਰਾਜ ਤੇਰੇ ਰੂਪ ਦੀ ਉਪਮਾ ਬਿਆਨ ਹੀ ਨਹੀਂ ਕਹੀ ਜਾ ਸਕਦੀ, ਨਹੀਂ ਕੀਤੀ ਜਾ ਸਕਦੀ। ਮਹਾਰਾਜ ਕਹਿੰਦੇ ਨੇ ਬਈ ਉਹ ਜਿਹੜਾ ਅਨੂਪ ਉਪਮਾ ਤੋਂ ਰਹਿਤ ਉਹਦਾ ਰੂਪ ਏ, ਤੇ ਅਨੇਕ ਰੂਪ ਸੰਸਾਰ ਦੇ ਨੇ ਨਾਨਾ ਪਨ, ਇਹ ਸਾਰੇ ਉਸੇ ਤੋਂ ਆਏ ਹੋਏ ਨੇ ਤੇ ਸਾਰੇ ਦੇ ਸਾਰੇ ਉਸੇ ਦੇ ਤੁੱਲ ਨਹੀਂ ਹੋ ਸਕਦੇ, ਉਹਦੇ ਬਰਾਬਰ ਨਹੀਂ ਹੋ ਸਕਦੇ ਪਰਿਪੂਰਨ ਪਰਮਾਤਮਾ ਦੇ ਦੀਦਾਰ ਦੇ। ਭਾਈ ਸਾਹਿਬ ਕਹਿੰਦੇ ਅੰਮ੍ਰਿਤ ਕੋਟਾਨ ਕੋਟ ਮਧੁਰ ਬਚਨ ਸਾਰ। ਸੰਸਾਰ ਦੇ ਅੰਦਰ ਜਿੰਨੀਆਂ ਵਸਤੂ ਮਿਠਾਸ ਵਾਲੀਆਂ ਨੇ, ਬੋਲ ਬਾਣੀ ਹੈ, ਅਸੀਂ ਕਹਿੰਦੇ ਫਲਾਨੇ ਦੇ ਬੋਲ ਬੜੇ ਮਿੱਠੇ, ਫਲਾਨਾ ਫਲ ਬੜਾ ਮਿੱਠਾ, ਫਲਾਨੀ ਵਸਤੂ ਬੜੀ ਮਿੱਠੀ, ਦੁੱਧ ਬਹੁਤ ਫਲਾਨੀ ਮੱਝ ਗਾਂ ਦਾ ਮਿੱਠਾ, ਔਰ ਬਹੁਤ ਹੀ ਰਸਦਾਇਕ ਮਿਠਾਸ ਭਰੀ ਵਸਤੂ ਫਲ ਆਦਿ ਖਾਧਾ।
ਤੇ ਵਸਤੂ ਕਿੰਨੀ ਕੁ ਮਿੱਠੀ? ਕਹਿੰਦੇ ਸ਼ਹਿਦ ਵਰਗੀ। ਸ਼ਹਿਦ ਕਿੰਨਾ ਕੁ ਮਿੱਠਾ? ਕਹਿਣ ਲੱਗੇ ਨਿਰਾ ਅੰਮ੍ਰਿਤ, ਨਿਰੀ ਮਠਾਸ, ਨਿਰਾ ਮਿਠਾਸ ਦਾ ਕੁੰਡ। ਭਾਈ ਗੁਰਦਾਸ ਸਾਹਿਬ ਕਹਿੰਦੇ ਸਭੋ ਪ੍ਰਮਾਨ ਬਾਹਰੀ ਤੌਰ ਤੇ ਠੀਕ ਨੇ, ਪਰ ਕਹਿੰਦੇ ਜਿੰਨੀ ਦੁਨੀਆ ਦੀ ਮਿਠਾਸ ਹੈ ਨਾ, ਮਿੱਠੇ ਬੋਲ, ਮਿੱਠੀਆਂ ਵਸਤੂ, ਮਿੱਠੇ ਫਰਫਰੂਟ ਏ, ਕਹਿੰਦੇ ਪਰਮਾਤਮਾ ਦੇ ਇੱਕ ਬੋਲ ਦੇ ਤੁੱਲ ਨਹੀਂ ਇਹ ਹੋ ਸਕਦੇ। ਉਹਦੇ ਇੱਕ ਬੋਲ ਵਿੱਚ ਇੰਨਾ ਰਸ, ਇੰਨੀ ਮਿਠਾਸ, ਔਰ ਇੱਕ ਬੋਲ ਦੇ ਬਰਾਬਰ ਵੀ ਇਹ ਮਿਠਾਸ ਨਹੀਂ ਤੁਲ ਸਕਦੀ। ਸਾਹਿਬ ਬਾਬਾ ਫਰੀਦ ਜੀ ਮਹਾਰਾਜ ਬੰਦਗੀ ਕਰਦੇ ਨੇ, ਇਬਾਦਤ ਕਰਦੇ ਨੇ। ਮਾਂ ਨੇ ਇਸ ਮਾਰਗ ਤੇ ਤੋਰਿਆ ਤੇ ਤੋਰ ਕੇ ਮਾਂ ਪਛੜ ਗਈ ਹੈ, ਮਾਂ ਪਿੱਛੇ ਰਹਿ ਗਈ ਹੈ, ਆਪ ਅੱਗੇ ਚਲੇ ਗਏ ਨੇ। ਜੋ ਦੀਦਾਰ ਸਾਹਿਬ ਬਾਬਾ ਫਰੀਦ ਜੀ ਨੇ ਕੀਤਾ ਹੈ, ਉਹ ਮਾਂ ਨੂੰ ਪਹਿਲਾਂ ਨਹੀਂ ਹੋਇਆ, ਮਾਂ ਨੇ ਨਹੀਂ ਕੀਤਾ, ਮਾਂ ਨੇ ਤੋਰਿਆ, ਮਾਂ ਨੇ ਸੁਣਿਆ ਮੰਜ਼ਲ ਨੂੰ, ਪੁੱਤਰ ਨੂੰ ਉਹ ਮੰਜ਼ਲ ਵੱਲੇ ਤੋਰਿਆ, ਪੁੱਤਰ ਮੰਜ਼ਲ ਤੇ ਪਹੁੰਚ ਗਿਆ ਹੈ। ਉਸ ਅਨੂਪਮ, ਉਸ ਉਪਮਾ ਤੋਂ ਰਹਿਤ ਦਾਤੇ ਦੇ ਦੀਦਾਰ ਕੀਤੇ ਨੇ। ਤੇ ਬੰਦਗੀ ਵਾਲੇ ਸਨ, ਜਿੱਥੇ ਚੌਂਕੜਾ ਲਾ ਕੇ ਬੈਠ ਜਾਂਦੇ ਸਨ, ਸੁਰਤ ਜੁੜ ਜਾਣੀ, ਪਤਾ ਨਹੀਂ ਕਿੰਨਾ ਸਮਾਂ ਲੰਘ ਜਾਣਾ, ਜਿਸ ਪਾਸੇ ਨੂੰ ਗਏ ਨੇ ਕਿੰਨੇ ਦਿਨਾਂ ਬਾਅਦ ਵਾਪਸ ਆਣਾ ਹੈ। ਇੱਕ ਦਿਨ ਦੁਨੀਆ ਨੂੰ ਤਾਰਦੇ, ਮਸਤੀ ਦੇ ਆਲਮ ਵਿੱਚ ਝੂਮਦੇ, ਅਣਡਿੱਠੇ ਮਾਹੀ ਦੇ ਰਸ ਨੂੰ ਮਾਣਦੇ ਹੋਏ ਆਪਣੇ ਘਰ ਵਿੱਚ ਆਏ। ਮਾਂ ਨੂੰ ਇਹ ਗੱਲ ਪਤਾ ਹੈ ਕਿ ਮੇਰਾ ਪੁੱਤਰ ਆ ਵਸਤੂ ਬੜੀਆਂ ਸ਼ੌਂਕ ਦੇ ਨਾਲ ਖਾਂਦਾ ਹੈ। ਤੇ ਸਾਹਿਬ ਬਾਬਾ ਫਰੀਦ ਸਾਹਿਬ ਜੀ ਮਿੱਠੇ ਦੇ ਬੜੇ ਸ਼ੌਕੀਨ ਸਨ ਔਰ ਸ਼ੱਕਰ ਆਦਿ ਗੁੜ ਆਦਿ ਦੇ ਬੜੇ ਸ਼ੌਕੀਨ ਸਨ। ਬਾਬਾ ਫਰੀਦ ਸਾਹਿਬ ਘਰੇ ਆਏ ਨੇ, ਮਾਂ ਨੇ ਬੜੀਆਂ ਵਸਤੂ ਮਿੱਠੀਆਂ ਜਿਹੜੀਆਂ ਨੇ ਤਿਆਰ ਕੀਤੀਆਂ ਪੁੱਤਰ ਦੇ ਲਈ।
ਜਦੋਂ ਅੱਗੇ ਪਰੋਸ ਕੇ ਆਪਣੇ ਲਾਲ ਦੇ ਰੱਖੀਆਂ ਤੇ ਬਾਬਾ ਸਾਹਿਬ ਚੌਂਕੜਾ ਲਾ ਕੇ ਉਹਨੂੰ ਛਕਣ ਲੱਗੇ ਤੇ ਮਾਂ ਇੱਕ ਗੱਲ ਪੁੱਛਣ ਲੱਗੀ, ਮੇਰੇ ਲਾਲ, ਤੂੰ ਉਸ ਮਾਲਕ ਨੂੰ ਦੀਦਾਰ ਕੀਤੇ ਨੇ, ਉਹਨੂੰ ਦੇਖਣਾ ਕੀਤਾ ਹੈ, ਉਹਦੇ ਨਾਮ ਦਾ ਰਸ ਮਾਣਿਆ, ਆਨੰਦਿਤ ਹੋਇਆ ਹੈ, ਤੇਰਾ ਚਿਹਰਾ ਤੇ ਤੇਰੇ ਚਿਹਰੇ ਦੀ ਮੇਰੇ ਲਾਲ ਖੜਾਵਟ ਇਹ ਦੱਸਦੀ ਏ ਤੇ ਤੇਰੇ ਕੋਲੋਂ ਅਗੰਮੀ ਖਜ਼ਾਨਾ ਆ ਗਿਆ ਹੈ। ਮੇਰੇ ਲਾਲ, ਮੈਂ ਇੱਕ ਗੱਲ ਨੂੰ ਸੁਣਿਆ ਹੈ ਕਿ ਨਾਮ ਦੇ ਤੁੱਲ ਕੋਈ ਮਿੱਠੀ ਵਸਤੂ ਨਹੀਂ ਹੋ ਸਕਦੀ। ਇਸ ਕਰਕੇ ਮੇਰੇ ਲਾਲ, ਜਿੰਨਾ ਕੁਝ ਤੇਰੇ ਸਾਹਮਣੇ ਮੈਂ ਪਰੋਸ ਕੇ ਰੱਖਿਆ ਹੈ, ਇਹ ਸਾਰਾ ਮਿੱਠਾ ਹੀ ਹੈ। ਤੇ ਮੈਨੂੰ ਇਹ ਦੱਸ ਦੇ ਮੇਰੇ ਲਾਲ, ਜੇ ਮੈਂ ਉਹ ਰਸ ਨੂੰ ਨਹੀਂ ਛਕ ਸਕੀ, ਮਾਣ ਸਕੀ, ਪਰਿਪੂਰਨ ਪਰਮਾਤਮਾ ਵਾਹਿਗੁਰੂ ਦੇ ਨਾਮ ਦਾ ਰਸ ਇਹ ਸਾਰੀਆਂ ਵਸਤੂ ਜਿਹੜੀਆਂ ਮਿੱਠੀਆਂ ਨੇ ਇਹਦੇ ਵਿੱਚੋਂ ਕਿਹੋ ਜਿਹਾ ਹੈ, ਕਿਸ ਤਰ੍ਹਾਂ ਦਾ ਹੈ, ਕਿਸ ਵਰਗਾ ਉਹਦਾ ਸਵਾਦ ਮਿਠਾਸ ਹੈ। ਬਾਬਾ ਫਰੀਦ ਸਾਹਿਬ ਨੇ ਆਪਣੀ ਮਾਤਾ ਦੇ ਚਿਹਰੇ ਵੱਲੇ ਤੱਕਿਆ ਕਿ ਮਾਂ ਭੋਲੀ ਕਿਹੜੀਆਂ ਗੱਲਾਂ ਕਰਦੀ ਆ। ਮਾਂ ਨੂੰ ਸਮਝਾਉਂਦੇ ਨੇ, ਕਹਿਣ ਲੱਗੇ, ਮਾਂ, ਇਹ ਸਾਰੀਆਂ ਵਸਤੂ ਭਾਵੇਂ ਮਿੱਠੀਆਂ ਤੂੰ ਰੱਖੀਆਂ ਨੇ, ਤਮਾਮ ਦੁਨੀਆ ਦੇ ਵਿੱਚ ਵਸਤੂ ਮਿੱਠੀਆਂ ਨੇ, ਪਰ ਮਾਂ ਪਰਮਾਤਮਾ ਦੇ ਨਾਮ ਦੇ ਤੁਲ ਨਹੀਂ ਹੈ, ਮਾਲਕ ਦੇ ਨਾਮ ਦੇ ਤੁਲ ਨਹੀਂ ਹੈ। ਸਾਹਿਬ ਬਾਬਾ ਜੀ ਨੇ ਜੋ ਬਚਨ ਉਚਾਰੇ ਉਹ ਗੁਰਬਾਣੀ ਦੇ ਅੰਦਰ ਅੰਕਿਤ ਨੇ। ਬਾਬਾ ਫਰੀਦ ਸਾਹਿਬ ਉਸ ਵੇਲੇ ਬਚਨ ਕਰਦੇ ਨੇ, ਕਹਿੰਦੇ ਸ਼ੱਕਰ ਖੰਡ ਨਿਵਾਤ ਗੁੜ, ਨਿਵਾਤ ਮਿਸ਼ਰੀ ਨੂੰ ਕਹਿੰਦੇ ਨੇ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਸ਼ਹਿਦ ਨੂੰ ਕਹਿੰਦੇ ਨੇ, ਮਾਖਿਓ ਮਾਝਾ ਦੁੱਧ, ਮੱਝਾਂ ਗਾਵਾਂ ਦਾ ਦੁੱਧ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ। ਇਹ ਸਾਰੀਆਂ ਵਸਤੂ ਇਕੱਤਰਿਤ ਕੀਤੀਆਂ, ਪਰੋਸੀਆਂ ਨੇ, ਸੰਸਾਰ ਦੀਆਂ ਸਾਰੀਆਂ ਵਸਤੂ ਮਿੱਠੀਆਂ, ਰੱਬ ਨ ਪੁੱਜਨ ਤੁਧ, ਪਰ ਨਾਮ ਦੇ ਤੁਲ ਇਹਨਾਂ ਦਾ ਰਸ ਨਹੀਂ ਏ। ਨਾਮ ਦੇ ਰਸ ਵਰਗੀ ਮਿਠਾਸ ਇਹਨਾਂ ਵਿੱਚ ਸੰਸਾਰ ਦੀਆਂ ਤਮਾਮ ਵਸਤੂ ਵਿੱਚ ਨਹੀਂ ਹੈ। ਜਿਹੜਾ ਰਸ ਨਾਮ ਜਪਣ ਵਾਲੇ ਨੂੰ ਆਉਂਦਾ ਹੈ, ਉਹ ਖਾ ਕੇ ਇਹਨਾਂ ਨੂੰ ਨਹੀਂ ਆਉਂਦਾ, ਇਹਨਾਂ ਨੂੰ ਛਕਣ ਦੇ ਨਾਲ ਉਹ ਰਸ ਨਹੀਂ ਆਉਂਦਾ। ਮਾਂ ਪਰਮਾਤਮਾ ਦਾ ਨਾਮ ਬਹੁਤ ਮਿੱਠਾ, ਬਹੁਤ ਮਿੱਠਾ, ਇਹ ਉਹਦੇ ਤੁਲ ਨਹੀਂ। ਤੇ ਅੱਜ ਭਾਈ ਗੁਰਦਾਸ ਸਾਹਿਬ ਕਹਿੰਦੇ, ਭਾਵੇਂ ਇਹ ਸਾਰੀਆਂ ਵਸਤੂ ਸੰਸਾਰ ਦੀਆਂ ਨੂੰ ਮਿੱਠੀਆਂ ਜਾਣ ਕੇ ਲੋਕ ਕਹਿੰਦੇ ਨਿਰਾ ਅੰਮ੍ਰਿਤ, ਨਿਰਾ ਰਸ, ਰਸ ਦਾ ਕੁੰਡ, ਕਹਿ ਲੱਗੇ ਪਰਮਾਤਮਾ ਦੇ ਇੱਕ ਬੋਲ ਦੇ ਬਰਾਬਰ ਨਹੀਂ। ਜਿਨ੍ਹਾਂ ਨੂੰ ਵਸਤੂਆਂ ਨੂੰ ਖਾ ਕੇ ਬਾਰ-ਬਾਰ ਖਾਣਾ ਪੈਂਦਾ ਹੈ, ਜਿਹੜੀਆਂ ਵਸਤੂਆਂ ਨੂੰ ਅੰਮ੍ਰਿਤ ਕਹਿੰਦੇ, ਖਾ ਖਾ ਕੇ ਉਹਨਾਂ ਨੂੰ ਬਾਰ-ਬਾਰ ਦੁੱਖ ਸੁੱਖ ਵਿੱਚ ਦੀ ਗੁਜ਼ਰਨਾ ਪੈਂਦਾ ਹੈ, ਜਿਨ੍ਹਾਂ ਨੂੰ ਲੋਕ ਮਿੱਠੀਆਂ ਜਾਣ ਕੇ ਅੰਮ੍ਰਿਤ ਰਾਸ਼ੀ ਕਹਿ ਦਿੰਦੇ ਨੇ, ਉਹਨਾਂ ਨੂੰ ਖਾ ਕੇ ਬਾਰ-ਬਾਰ ਜੰਮਣ ਮਰਨ ਔਰ ਜੂਨੀਆਂ ਦੇ ਚੱਕਰ ਵਿੱਚ ਪੈਣਾ ਪੈਂਦਾ ਹੈ। ਪਰਮਾਤਮਾ ਦੇ ਇੱਕ ਨਾਮ ਦੇ ਤੁਲ ਨਹੀਂ, ਜਿਹੜੇ ਜੀਵ ਦੇ ਹਿਰਦੇ ਦੇ ਅੰਦਰ ਵਾਹਿਗੁਰੂ ਦਾ ਇੱਕ ਨਾਮ ਵਸ ਜਾਵੇ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ, ਉਹ ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ, ਉਹ ਜੂਨੀਆਂ ਤੋਂ ਰਹਿਤ ਹੋ ਜਾਂਦਾ ਹੈ, ਉਹ ਆਵਾਗਮਨ ਤੋਂ ਰਹਿਤ ਹੋ ਜਾਂਦਾ ਹੈ। ਤਾਂ ਮੇਰੇ ਮਹਾਰਾਜ ਕਹਿੰਦੇ ਨੇ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਏ ਨਾ ਸਾਕੇ ਜਾਲੇ। ਉਹਨੂੰ ਅੱਗ ਜਿਹੜੀ ਇਹ ਸਾੜ ਨਹੀਂ ਸਕਦੇ, ਪਾਣੀ ਡੋਬ ਨਹੀਂ ਸਕਦਾ, ਚੋਰ ਚੁਰਾ ਨਹੀਂ ਸਕਦਾ, ਉਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਸ ਕਰਕੇ ਬਾਹਰ ਦੀਆਂ ਵਸਤੂ ਜਿਹੜੀਆਂ ਨੇ, ਇਹ ਪਰਮਾਤਮਾ ਦੇ ਨਾਮ ਦੇ ਤੁਲ ਨਹੀਂ। ਵਾਹਿਗੁਰੂ ਜੀ ਦਾ ਨਾਮ ਇਹਨਾਂ ਦੇ ਬਰਾਬਰ ਨਹੀਂ ਤੋਲਿਆ ਜਾ ਸਕਦਾ। ਇਹ ਸਾਰੀਆਂ ਦੀਆਂ ਸਾਰੀਆਂ ਵਾਹਿਗੁਰੂ ਦੇ ਇੱਕ ਬੋਲ ਨਾਲੋਂ ਛੁੱਟੀਆਂ ਨੇ। ਉਹਦਾ ਬੋਲ ਹੋ ਜਾਵੇ, ਸੰਸਾਰ ਵਿੱਚ ਪਰਲੋ ਆ ਕੇ ਨਸ਼ਟ ਹੋ ਜਾਣਗੇ। ਉਹਦਾ ਇੱਕ ਬੋਲ ਹੋ ਜਾਵੇ ਤੇ ਸੁੱਕੇ ਵੀ ਹਰੇ ਹੋ ਜਾਂਦੇ, ਫਲੀਭੂਤ ਹੋ ਜਾਂਦੇ ਆ। ਉਹਨਾਂ ਦੇ ਫਲਾਂ ਵਿੱਚ, ਫੁੱਲਾਂ ਵਿੱਚ, ਪੱਤਿਆਂ ਵਿੱਚ ਰਸ ਆਉਣ ਲੱਗ ਜਾਂਦਾ ਹੈ। ਐਸਾ ਗੁਰੂ ਦਾ ਬਚਨ ਹੈ, ਉਹਦੇ ਤੁਲ ਨਹੀਂ ਹੋ ਸਕਦਾ। ਇਹ ਸੰਸਾਰ ਦਾ ਮਿਠਾਸ ਭਰਿਆ ਕੁੰਡ ਜਿਹੜਾ ਹੈ, ਇੱਕ ਬਚਨ ਦੇ ਵਾਹਿਗੁਰੂ ਦੇ ਤੁਲ ਨਹੀਂ ਹੋ ਸਕਦਾ। ਸੰਖੇਪ ਕਰਾਂ, ਭਾਈ ਗੁਰਦਾਸ ਸਾਹਿਬ ਕਹਿੰਦੇ, ਧਰਮ ਅਰਥ ਕੁਟ ਕਮ ਨ ਕਟਾਸ਼ ਪਰ।
ਭਾਈ ਸਾਹਿਬ ਕਹਿੰਦੇ ਚਾਰ ਪਦਾਰਥ ਮੰਨੇ ਨੇ ਸੰਸਾਰ ਨੇ, ਧਰਮ, ਅਰਥ ਅਰ ਕਾਮ, ਮੋਖ। ਅਰ ਸਵੈ ਧਰਮ ਦੀ ਪਰਪੱਕਤਾ, ਧਰਮ ਦੇ ਅਨੁਸਾਰ ਚੱਲਣਾ। ਜਿੰਨੇ ਧਰਮੀ ਲੋਕ ਧਰਮ ਨੂੰ ਕਮਾਉਣ ਵਾਲੇ, ਵੱਖ-ਵੱਖ ਫਿਰਕਿਆਂ ਵਾਲੇ, ਜਿੰਨੇ ਧਰਮ ਨੂੰ ਕਮਾਉਣ ਵਾਲੇ, ਅਰਥ ਪਦਾਰਥ ਧਨ, ਜਿੰਨਾ ਕਿਸੇ ਦੇ ਕੋਲ ਪਦਾਰਥ, ਕੁਝ ਪਦਾਰਥਾਂ ਨੂੰ ਪਾ ਕੇ ਕਹਿੰਦੇ ਬਸ ਇਹੀ ਚਾਹੀਦਾ, ਹੋਰ ਕੀ ਚਾਹੀਦਾ, ਸਭ ਕੁਝ ਸਾਡੇ ਕੋਲ ਹੈ। ਤੇ ਫਿਰ ਵੱਡੇ ਵੱਡੇ ਧਨਾਢ ਸ਼ਾਹੂਕਾਰ ਚੀਕਾਂ ਕਿਉਂ ਮਾਰਦੇ ਨੇ, ਤੜਫਦੇ ਕਿਉਂ ਨੇ? ਕਿਉਂਕਿ ਸੁੱਖ ਧਨ ਵਿੱਚ ਨਹੀਂ ਹੈ, ਸੁੱਖ ਸੰਸਾਰ ਵਿੱਚ ਨਹੀਂ ਹੈ, ਸੁੱਖ ਨਿਰੰਕਾਰ ਨੂੰ ਮਿਲਿਆ ਹੈ, ਧਨ ਨੂੰ ਮਿਲਿਆ ਨਹੀਂ। ਉਹ ਜੇ ਨਿਰੰਕਾਰ ਨੂੰ ਮਿਲੇ ਜਾਂ ਮਿਲ ਜਾਵੇ ਔਰ ਤੇਰਾ ਧੰਦਾ ਧਰਮ ਬਣ ਜਾਵੇਗਾ। ਨਿਰੰਕਾਰ ਤੋਂ ਜੁਦੇ ਹੋਇਆ ਬਾਹਰੀ ਤੌਰ ਤੇ ਭਾਵੇਂ ਧਰਮ ਕਮਾਉਣਾ, ਧਰਮ ਤੇਰਾ ਧੰਦਾ ਬਣ ਜਾਵੇਗਾ। ਭਾਈ ਸਾਹਿਬ ਕਹਿੰਦੇ ਨੇ ਉਹ ਸਾਰੇ ਪਦਾਰਥ ਕਰੋੜਾਂ ਹੀ ਤੇ ਕਰੋੜਾਂ ਉਹਨਾਂ ਨੂੰ ਮੰਨਣ ਵਾਲੇ, ਕਰੋੜਾਂ ਧਰਮ ਦੇ ਧਾਰਨੀ ਹੋਣ ਵਾਲੇ ਤੇ ਕਾਮਨਾ ਇੱਛਾਵਾਂ ਕਰਦੇ ਨੇ। ਔਰ ਕਹਿੰਦੇ ਕਟਾਸ਼ ਪਰ, ਜੋ ਗੁਰੂ ਇੱਕ ਕਟਾਸ਼ ਭਰੀ ਨਜ਼ਰ ਨਾਲ ਵੇਖਦਾ ਹੈ ਨਾ, ਦੇ ਕਿਸੇ ਉਸ ਹੋਰ ਪਾਸੇ ਰਿਹਾ, ਕਟਾਸ਼ ਨਜ਼ਰ ਹੁੰਦੀ, ਥੋੜੀ ਜਿਹੀ ਨਜ਼ਰ ਫੇਰ ਕੇ ਦੇਖਣਾ, ਮਾੜਾ ਜਿਹਾ ਝਾਕਣਾ। ਕਹਿੰਦੇ ਜਿੰਨੇ ਪਦਾਰਥ, ਜਿੰਨੇ ਧਰਮ ਧਰਮ ਨੂੰ ਕਮਾਉਣ ਵਾਲੇ ਬਾਹਰੀ ਤੌਰ ਤੇ ਨੇ, ਕਹਿੰਦੇ ਪ੍ਰਭੂ ਦੇ ਥੋੜੀ ਜਿਹੀ ਨਜ਼ਰ ਤੋਂ ਤੁੱਲ ਨਹੀਂ, ਉਹਦੇ ਤੋਂ ਵਾਰੇ ਜਾ ਸਕਦੇ ਨੇ, ਉਹਦੇ ਤੋਂ ਕਰੋੜਾਂ ਧਰਮੀ ਕੁਰਬਾਨ ਕੀਤੇ ਜਾ ਸਕਦੇ, ਕਰੋੜਾਂ ਧਰਮ ਕੁਰਬਾਨ ਕੀਤੇ ਜਾ ਸਕਦੇ, ਕਰੋੜਾਂ ਪਦਾਰਥ ਕੁਰਬਾਨ ਕੀਤੇ ਜਾ ਸਕਦੇ, ਕਰੋੜਾਂ ਇੱਛਾਵਾਂ ਕੁਰਬਾਨ ਕੀਤੀਆਂ ਜਾ ਸਕਦੀਆਂ, ਪਰਿਪੂਰਨ ਪਰਮਾਤਮਾ ਦੀ ਇੱਕ ਕਟਾਸ਼ ਵਾਲੀ ਨਜ਼ਰ ਪ੍ਰਾਪਤ ਕਰਨ ਦੇ ਲਈ। ਕਿਉਂ? ਇਹ ਕਰੋੜਾਂ ਬਾਹਰ ਦਾ ਕਮਾਇਆ ਧਰਮ, ਬਾਹਰ ਦੇ ਪਦਾਰਥ ਬਿਨਾਂ ਪਰਮਾਤਮਾ ਤੋਂ ਪਖੰਡ ਹੋ ਜਾਵਣਗੇ, ਤੇ ਜਿਹੜਾ ਪਰਿਪੂਰਨ ਪਰਮਾਤਮਾ ਦੀ ਨਜ਼ਰ ਹੈ ਉਹਦੇ ਨਾਲ ਨਿਹਾਲ ਹੋ ਜਾਵੇਗਾ, ਸਫਲਤਾ ਹੋ ਜਾਏਗੀ। ਮਹਾਰਾਜ ਨੇ ਬਾਹਰ ਦੇ ਦਿਖਾਵੇ ਦਾ ਧਰਮ, ਦਿਖਾਵੇ ਦੇ ਕਰਮ ਨੂੰ ਕਿਹਾ, ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ, ਨਿਰਮਾਨ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜੇ ਛੂਟੈ। ਜਿਹਦੇ ਥੋੜੇ ਨਾਲ ਛੁਟਕਾਰਾ ਹੋਣਾ ਹੈ, ਕਹਿੰਦੇ ਬਾਹਰ ਦਾ ਦਿਖਾਵਾ ਉਹਦੀ ਨਜ਼ਰ ਦੇ ਬਰਾਬਰ ਨਹੀਂ ਹੋ ਸਕਦਾ। ਜੇ ਉਹਦੀ ਕਟਾਸ਼ ਭਰੀ ਨਜ਼ਰ ਹੋ ਜਾਵੇ ਤੇ ਫਿਰ ਮਹਾਰਾਜ ਕਹਿੰਦੇ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬੇਦਾਰਿਓ। ਉਹ ਕਟਾਸ਼ ਭਰੀ ਨਜ਼ਰ ਹੋਈ, ਦਾਸਾਂ ਦੇ ਲੋਕ ਪਰਲੋਕ।